ਚਲਾਨ ਕਿਉਂ ਫਿਰ ਚਲਾਨ ਕੱਟ ਰਹੇ ਹੋ?
ਪਹਿਲੀ ਗੱਲ ਬੋਲਣ ਦਾ ਨਹੀਂ ਪਤਾ ਇਹਨਾਂ ਨੂੰ ਕਿਵੇਂ ਬੋਲਣਾ ਹੈਗਾ।
ਚਲਾਨ ਕੱਟਿਆ। ਮੈਂ ਸਮਾਜ ਸੇਵੀ ਵੀ ਆ, ਬਹੁਤ ਲਿੰਕ ਨੇ, ਸ਼ਿਵ ਸੇਵਾ ਜੋਤੀ ਸਾਰੇ ਹੈਗੇ ਨੇ। ਕੋਈ ਨਹੀਂ, ਮੈਂ ਕਰ ਲੂੰਗੀ। ਬੁਲਾਓ, ਬੁਲਾਓ। ਤੁਹਾਡੇ ਵਾਸਤੇ ਵਿਹਲੇ ਨਹੀਂ।
ਝੂਠ ਦੇ ਮਾਰਦੇ ਹੋਏ ਤੁਰੇ ਫਿਰਦੇ ਨੇ।
ਸਿਰਫ ਆਪਣੀ ਫੈਮਿਲੀ ਨਾਲ ਆਈਸਕ੍ਰੀਮ ਖਾਣ ਜਾ ਰਹੇ ਸੀਗੇ। ਹਾਂ, ਸਿਰਫ ਆਈਸਕ੍ਰੀਮ ਖਾਣ।
ਚਲੋ ਦੀਦੀ, ਸ਼ਾਂਤੀ, ਸ਼ਾਂਤੀ ਲਓ।
ਹਾਂ, ਇਸ ਗੱਲ ਦਾ ਮੈਂ ਲਾਉਂਗੀ, ਪਾਉਂਗੀ ਵੀਡੀਓ ਤੇ।
ਹੁਣੇ ਚਲਾਨ ਤਾਂ ਕੱਟ ਰਹੇ ਵੀ ਬੋਲ ਪਏ ਜੀ, ਸਾਡੇ ਰਾਈਟਸ ਨਹੀਂ ਹੈਗੇ ਬੋਲਣ ਦੇ?
ਆ ਪੀਸੀਆਰ ਵਾਲੇ ਨੇ, ਪਿੱਛੋਂ ਆਏ ਨੇ, ਆ ਕੱਟ ਰਹੇ ਚਲਾਨ।
ਜੇ ਅਸੀਂ ਗੱਲ ਕਰ ਰਹੇ ਨਹੀਂ, ਅਸੀਂ ਗੱਲ ਕਰ ਰਹੇ ਤੇ ਭੱਜ ਕੇ ਆ ਰਹੇ ਮਾਰਨ ਨੂੰ। ਲੈ, ਇਹ ਥੋੜੀ ਗੱਲ ਹੁੰਦੀ ਹੈ।
ਕੌਣ ਮਾਰੂਗਾ? ਮਾਰ ਕੇ ਦੇਖੇ, ਕਿਉਂ ਮਾਰਨਗੇ? ਅਸੀਂ ਗਾਲ ਨਹੀਂ ਕੱਢੀ, ਅਸੀਂ ਕੁਛ ਨਹੀਂ ਕਿਹਾ।
ਤੂੰ ਤੂੰ ਮੈਂ ਮੈਂ ਇਹ ਕਰੀ ਜਾਂਦੇ, ਲੇਡੀਜ਼ ਨਾਲ, ਲੇਡੀਜ਼ ਨਾਲ ਬੋਲਣ, ਮੇਰੀ ਮਾਂ
ਬਦਤਮੀਜ਼ੀ ਨੂੰ ਬੋਲਣ ਦੀ ਅਕਲ ਨਹੀਂ ਹੈਗੀ। ਮੈਂ ਸਾਰੀ ਉਮਰ ਸਮਾਜ ਸੇਵਾ ਦੇ ਵਿੱਚ ਕੱਢਤੀ, ਇੱਥੇ ਬੋਲਣਗੇ ਅੱਜ ਇਹ।
ਪਹਿਲੇ ਬੋਲ ਤੇ ਰੋਕਿਆ, ਪਹਿਲੇ ਬੋਲ ਤੇ ਰੋਕਿਆ, ਡਾਕੂਮੈਂਟ ਮੰਗੇ, ਡਾਕੂਮੈਂਟ ਦਿੱਤੇ। ਇਹ ਥੋੜੀ ਸਾਰੇ ਬੰਦੇ ਖੜੇ, ਮੈਂ ਰਫਲੀ ਬੋਲਿਆ ਹੀ ਨਹੀਂਗਾ। ਮੈਂ ਸਰ ਸਰ ਕਹੀ ਜਾਂਦਾ, ਸਰ ਸਰ ਕਹੀ ਜਾਂਦਾ ਗਾ, ਆਪ ਕਰੀ ਜਾਂਦਾ ਰਫਲੀ ਗੱਲ।
ਲੈ ਕੇ ਆਉਣ, ਤੁਹਾਡੇ ਵਾਸਤੇ ਵਿਹਲੇ ਬੈਠੇ ਨੇ, ਇਸ ਵੇਲੇ ਤੁਹਾਡੇ ਵਾਸਤੇ ਆਉਣਗੇ। ਕੱਟੋ ਚਲਾਨ, ਕੋਈ ਨਹੀਂ, ਚਲਾਨ ਕੱਟਾਂਗੇ, ਇਸ ਗੱਲ ਦਾ ਜਵਾਬ ਦੇਵਾਂਗੇ ਅਸੀਂ। ਚਲਾਨ ਕਿਸ ਗੱਲ ਦਾ ਕੱਟ ਰਹੇ, ਮੈਨੂੰ ਇਹ ਦੱਸੋ। ਅਸੀਂ ਕਿਸੇ ਵਿੱਚ ਮਾਰੀ ਆ? ਚਾਰ ਕਦਮਾਂ ਤੋਂ ਸਿਰਫ ਗੱਡੀ ਆਈ ਹੈ, ਚਾਰ ਕਦਮਾਂ ਤੋਂ।
ਇੱਥੋਂ ਇੰਨੀਆਂ ਜੇ ਮੈਨੂੰ ਇੰਨਾ ਯਾਰ, ਮੈਨੂੰ ਇੰਨਾ ਹੀ ਹੁੰਦਾ, ਮੈਂ ਇੱਥੋਂ ਦੇਖ ਕੇ ਮੈਨੂੰ ਇੰਨਾ ਇੱਥੋਂ ਦੇਖ ਕੇ ਮੋੜ ਲੈਣਾ, ਫਿਰ ਮੈਨੂੰ ਕਿਹੜਾ ਫੜ ਲੈਂਦੇ?
ਹਾਂ। ਇਹਨਾਂ ਨੂੰ ਆਪਦਾ ਇਸ ਟਾਈਮ ਹੈਗਾ ਵੀ ਕੁਛ ਨਾ ਕੁਛ ਬਣਾਵੇ, ਅਸੀਂ ਬਣਾਈਏ। ਅਸੀਂ ਨਹੀਂ ਫੁੱਦੂ ਹੈਗੇ, ਅਸੀਂ ਸਮਾਜ ਸੇਵੀ ਸੇਵਾ ਕਰਦੇ ਹਾਂ, ਸੇਵਾ ਕਰਦੇ ਲੋਕਾਂ ਦੀ, ਅਸੀਂ ਐਨੀਮਲ ਦੀ ਸੇਵਾ ਕਰਦੇ, ਬਜ਼ੁਰਗਾਂ ਦੀ।